ਮੁਰਦਾਬਾਦ, ਮੁਰਦਾਬਾਦ।
ਪੋਸ਼ਣ ਟਰੈਕਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
KYC ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਔਰਤਾਂ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਧੂ ਰਾਸ਼ਨ ਭੇਜਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਇੱਥੇ ਜਲੰਧਰ ਆਪਣੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਨਾਲ ਮੀਟਿੰਗ ਕਰਨ ਆਏ ਸੀਗੇ। ਮੈਂ ਸਤਵੰਤ ਕੌਰ, ਜ਼ਿਲ੍ਹਾ ਪ੍ਰਧਾਨ, ਪੰਜਾਬ ਦੀ ਜਨਰਲ ਸਕੱਤਰ। ਮੀਟਿੰਗ ਸਾਡੀ ਬਹੁਤ ਵਧੀਆ ਹੋਈ ਆ। ਸਰ ਹੁਣਾਂ ਨਾਲ ਅਸੀਂ ਸਾਰੇ ਇਹਨਾਂ ਮੁੱਦਿਆਂ ਤੇ ਗੱਲ ਕੀਤੀ ਹੈਗੀ ਆ, ਕਿਉਂਕਿ ਜਿਹੜੀ KYC ਕਹਿਣ ਡਏ ਕਰਨ ਵਾਸਤੇ, ਇਹ ਸਾਡੇ ਵਾਸਤੇ ਬਹੁਤ ਔਖਾ ਕੰਮ ਆ। ਔਖਾ ਇਸ ਕਰਕੇ ਕੰਮ ਆ ਕਿਉਂਕਿ ਇਹਨਾਂ ਵਿੱਚ ਕੋਈ ਫਰਾਡ ਵੀ ਹੋ ਰਹੇ ਆ। ਦੂਜੀ ਗੱਲ ਇਹ ਆ ਕਿ ਇੱਕ ਦੋ ਜਗ੍ਹਾ ਤੇ ਫਰਾਡ ਹੋਏ ਵੀ ਆ। ਤੇ ਤੀਸਰੀ ਗੱਲ ਅਸੀਂ ਨਾਲ ਲੱਗਦੀ ਇਹ ਵੀ ਸਰਕਾਰ ਨੂੰ ਕਹਿੰਦੇ ਆ ਕਿ ਸਾਨੂੰ ਸਮਾਰਟਫੋਨ ਵੀ ਦੇਵੋ ਤੇ ਨਾਲ ਸਾਨੂੰ ਜਿਹੜਾ ਮੋਬਾਈਲ ਭੱਤਾ ਆ, ਉਹ ਘੱਟ ਦਿੱਤਾ ਜਾਂਦਾ ਆ ਤਾਂ ਵਾਧੂ ਦਿੱਤਾ ਜਾਵੇ। ਅਸੀਂ ਕੰਮ ਕਰਨ ਤੋਂ ਇਨਕਾਰੀ ਨਹੀਂ ਕਰਾਂਗੇ, ਕੰਮ ਅਸੀਂ ਸਰਕਾਰ ਦਾ ਜ਼ਰੂਰ ਕਰਾਂਗੇ, ਪਰ ਸਾਡਾ ਜਿਹੜਾ ਬਣਦਾ ਹੱਕ ਆ, ਸਾਨੂੰ ਮਿਲਣਾ ਚਾਹੀਦਾ ਆ। ਦੂਸਰੀ ਗੱਲ ਇਹ ਆ ਕਿ ਜਿਹੜਾ ਰਾਸ਼ਨ ਆ, ਉਹ ਬਹੁਤ ਵੱਧ ਮਾਤਰਾ 'ਚ ਆ ਰਿਹਾ ਆ। ਵੱਧ ਮਾਤਰਾ 'ਚ ਤਾਂ ਆ ਰਿਹਾ ਆ, ਪਰ ਜਿਹੜੀ ਉਹਦੀ ਡੇਟ ਆ, ਘੱਟ ਹੁੰਦੀ ਆ। ਤੇ ਜਿਹੜਾ ਕਿ ਅਸੀਂ ਜਿਹੜੇ ਬੈਨੀਫਿਸ਼ਰੀ ਆ, ਉਹਨਾਂ ਦੇ ਵਿੱਚ ਵੰਡ ਕੇ ਵੀ ਸਾਡੇ ਕੋਲ ਰਾਸ਼ਨ ਵੱਧ ਜਾਂਦਾ ਆ। ਤੇ ਜੇ ਕੋਈ ਅਫਸਰ ਸਾਡੇ ਸੈਂਟਰਾਂ ਦੇ ਵਿੱਚ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਡੇਟ ਐਕਸਪਾਇਰੀ ਵਾਲਾ ਜਿਹੜਾ ਰਾਸ਼ਨ ਤੁਹਾਡੇ ਕੋਲ ਨਹੀਂ ਪਿਆ ਰਹਿਣਾ ਚਾਹੀਦਾ। ਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਰਾਸ਼ਨ ਜਿਹੜਾ ਹੈਗਾ ਆ, ਉਹ SNP ਅਧੀਨ ਜਿਹੜੇ ਆਉਂਦੇ ਲਾਭਪਾਤਰੀ ਆ, ਉਹਨਾਂ ਦਾ ਹੀ ਸਾਨੂੰ ਭੇਜਿਆ ਜਾਵੇ। ਤੇ ਜਿਹੜੇ ਰਾਸ਼ਨ ਦੀ ਸਪਲਾਈ ਆ, ਉਹ ਸਾਡੇ ਇਕੱਲੇ ਇਕੱਲੇ ਸੈਂਟਰਾਂ ਦੇ ਵਿੱਚ ਭੇਜੀ ਜਾਵੇ, ਕਿਉਂਕਿ ਵਰਕਰਾਂ ਨੂੰ ਉਹ ਕਾਫੀ ਵਾਧੂ ਜਿਹੜਾ ਹੈਗਾ ਆ ਪੈਸਾ ਲਾ ਕੇ ਸਾਨੂੰ ਲਿਆਉਣੇ ਪੈਂਦੇ ਆ ਤੇ ਜਾਂ ਨਾ ਕਿ ਸਾਨੂੰ ਉਹਨਾਂ ਦੇ ਦੁਬਾਰਾ ਬਿੱਲ ਮਿਲਦੇ ਆ। ਸੋ ਜਿਹੜੀਆਂ ਇਹ ਗੱਲਾਂ ਬਾਤਾਂ ਅਸੀਂ ਅੱਜ ਸਰ ਉਹਨਾਂ ਨਾਲ ਕੀਤੀਆਂ ਆ, ਆਸ ਕਰਦੇ ਆ ਕਿ ਸਰਕਾਰ ਤੱਕ ਤੇ ਸਾਡੇ ਮਹਿਕਮੇ ਤੱਕ ਇਹ ਪਹੁੰਚਣਗੀਆਂ ਤੇ ਸਾਡਾ ਜਿਹੜੇ ਰਾਸ਼ਨ ਦੀ ਪ੍ਰੋਬਲਮ ਹੈਗੀ ਆ ਤੇ KYC ਦੀ ਵੀ ਹੈਗੀ ਆ, ਇਹ ਸਾਡੇ ਸਾਰੇ ਮਸਲੇ ਹੱਲ ਕੀਤੇ ਜਾਣਗੇ। ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਆਂਗਣਵਾੜੀ ਵਰਕਰਾਂ ਲਈ ਤਨਖਾਹਾਂ ਤਾਂ ਅੱਜ ਤੱਕ ਨਹੀਂ ਤੁਸੀਂ ਪੂਰੀਆਂ ਦਿੱਤੀਆਂ ਤੇ ਬਣਦਾ ਮਾਣ ਭੱਤਾ ਜਿਹੜਾ ਤੁਸੀਂ ਉਹ ਨਹੀਂ ਦੇ ਰਹੇ, ਤੇ ਕੰਮ ਸਾਤੋਂ ਤੁਸੀਂ ਜਿਹੜਾ ਦਿਨ ਰਾਤ ਦਾ ਲੈ ਰਹੇ ਆ, ਜਿਹੜੇ ਸਾਡੇ ਬਣਦੇ ਹੱਕ ਆ, ਉਹ ਵੀ ਸਾਨੂੰ ਦਿੱਤੇ ਜਾਣ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਜਿਹੜਾ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਰਾਸ਼ਨ ਜਿਹੜਾ ਤੁਹਾਡਾ ਆ ਵਧੀਆ ਆਊਗਾ ਤੇ ਜਿਹੜਾ ਅਸੀਂ ਤੁਹਾਡਾ ਮਾਣ ਭੱਤਾ ਆ ਉਹ ਆਉਂਦਿਆਂ ਸਾਰ ਹੀ ਤੁਹਾਡਾ ਅਸੀਂ ਡਬਲ ਕਰਾਂਗੇ, ਹਜੇ ਤੱਕ ਉਹਨਾਂ ਨੇ ਸਾਡਾ ਮਾਣ ਭੱਤਾ ਡਬਲ ਦਾ ਕੀ ਕਰਨਾ ਸੀ? ਜਦੋਂ ਦੀ ਸਰਕਾਰ ਆਈ ਆ ਉਦੋਂ ਦਾ ਸਾਨੂੰ ਜਿਹੜਾ ਮਾਣ ਭੱਤਾ ਉਹ ਵੀ ਟਾਈਮ ਨਾਲ ਨਹੀਂ ਮਿਲ ਰਿਹਾ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਪੰਜਾਬ ਦੀਆਂ ਆਂਗਣਵਾੜੀ ਵਰਕਰਸ ਹੈਲਪਰਸ ਦੇ ਕੁਝ ਮੁੱਦੇ ਆ ਜਿਹੜੇ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੀ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਕਿ ਜਿਹੜਾ ਅਸੀਂ ਪਿਛਲੇ 15-20 ਦਿਨ ਤੋਂ ਇੱਕ ਮੁੱਦਾ ਚੁੱਕ ਰਹੇ ਹਾਂ ਕਿ ਆਂਗਣਵਾੜੀ ਵਰਕਰ ਹੈਲਪਰ ਨੂੰ ਬਹੁਤ ਸਾਰੇ ਬਲਾਕ ਹੈ ਜਿਨ੍ਹਾਂ ਦੇ ਵਿੱਚ ਪਿਛਲੇ 6-6 ਮਹੀਨਿਆਂ ਤੋਂ ਮਾਣ ਭੱਤਾ ਨਹੀਂ ਮਿਲਿਆ। ਇਹਨਾਂ ਨੇ ਮਾਰਚ ਦੇ ਵਿੱਚ ਮਾਣ ਭੱਤਾ ਭੇਜਿਆ, ਉਹ ਵੀ ਉਦੋਂ ਲਾਸਟ ਦਿਨਾਂ ਦੇ ਵਿੱਚ ਭੇਜਿਆ ਜਦੋਂ ਫੰਡ ਲੈਪਸ ਹੋਣੇ ਸੀਗੇ ਤੇ ਉਹ ਪੈਸੇ ਨਹੀਂ ਨਿਕਲੇ, ਉਹਨਾਂ ਦੇ ਫੰਡ ਲੈਪਸ ਹੋ ਗਏ। ਇੱਕ ਜਿਹੜਾ ਆਂਗਣਵਾੜੀ ਵਰਕਰ ਹੈਲਪਰ ਨੂੰ ਇਹ ਕਹਿੰਦੇ ਸੀ ਸਾਡਾ 18-18 ਮਹੀਨਿਆਂ ਦਾ ਏਰੀਅਰ ਸੀਗਾ, ਜਿਹੜਾ ਕਹਿੰਦੇ ਸੀਗੇ ਕਿ ਅਸੀਂ ਪਹਿਲਾਂ ਕਹਿੰਦੇ ਅਸੀਂ 8 ਮਹੀਨਿਆਂ ਦਾ ਦੇਵਾਂਗੇ, ਫਿਰ ਕਹਿੰਦੇ ਅਸੀਂ 3 ਮਹੀਨਿਆਂ ਦਾ ਦੇਵਾਂਗੇ। ਇਹ ਵੀ ਉਹਨਾਂ ਨੇ ਉਦੋਂ ਭੇਜਿਆ 31 ਮਾਰਚ ਨੂੰ ਤੇ ਉਹ ਨਿਕਲਿਆ ਨਹੀਂ। ਸੋ ਉਹ ਵੀ ਸਾਡਾ ਆਂਗਣਵਾੜੀ ਵਰਕਰ ਹੈਲਪਰ ਦਾ ਜਿਹੜਾ ਏਰੀਅਰ ਬਣਦਾ ਸੀ, ਉਹ ਵੀ ਪੈਂਡਿੰਗ ਰਹਿ ਗਿਆ। ਹੁਣ ਜਿਹੜਾ ਨਵਾਂ ਸਾਲ ਸਟਾਰਟ ਹੋਇਆ, 3 ਮਹੀਨੇ ਹੋ ਗਏ, ਇਹਦਾ ਮਾਣ ਭੱਤਾ ਰਿਲੀਜ਼ ਨਹੀਂ ਹੋਇਆ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਆਂਗਣਵਾੜੀ ਵਰਕਰ ਹੈਲਪਰ ਨੂੰ ਕਦੇ ਵੀ ਮਾਣ ਭੱਤਾ ਟਾਈਮ ਤੇ ਨਹੀਂ ਮਿਲਿਆ ਤੇ ਪੂਰਾ ਨਹੀਂ ਮਿਲਿਆ। ਸੈਂਟਰ ਦਾ ਫੰਡ ਆ ਗਿਆ ਤਾਂ ਸਟੇਟ ਨਹੀਂ ਦਿੰਦਾ, ਸਟੇਟ ਦਾ ਫੰਡ ਆ ਗਿਆ ਤਾਂ ਸੈਂਟਰ ਦਾ ਫੰਡ ਨਹੀਂ ਆਇਆ। ਸੋ ਅੱਧਾ ਮਾਣ ਭੱਤਾ ਮਿਲਦਾ, ਉਹ ਵੀ ਟਾਈਮ ਤੇ ਨਹੀਂ ਮਿਲਦਾ। ਸੋ ਬਹੁਤ ਬੁਰੀ ਹਾਲਤ ਆ ਵਰਕਰਾਂ ਦੀ। ਸੋ ਇੱਕ ਤਾਂ ਮੁੱਦਾ ਇਹ ਹੈਗਾ ਕਿ ਹਜੇ ਤੱਕ ਜਿਹੜੀਆਂ ਨਵੀਆਂ ਜਿਹੜੀਆਂ ਪੋਸਟਾਂ ਹੁੰਦੀਆਂ, ਇਹਨਾਂ ਨੇ ਹਰ ਸਾਲ ਉਹਨਾਂ ਨੂੰ ਨਵਿਆਉਂਦੇ ਆ, ਉਹਨਾਂ ਦੀ ਮਨਜ਼ੂਰੀ ਦੇਣੀ ਹੁੰਦੀ ਹੈ, ਪੋਸਟਾਂ ਦੀ ਕੋਈ ਮਨਜ਼ੂਰੀ ਨਹੀਂ ਆਈ। ਦੂਸਰੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦੀ ਹੈ ਕਿ ਇਹਨਾਂ ਨੇ ਆਂਗਣਵਾੜੀ ਵਰਕਰ ਹੈਲਪਰ ਨੂੰ ਸਮਾਰਟਫੋਨ ਨਹੀਂ ਦਿੱਤੇ ਗਏ। ਸਮਾਰਟਫੋਨ ਨਹੀਂ ਦਿੱਤੇ, ਪਰ ਆਂਗਣਵਾੜੀ ਵਰਕਰ ਹੈਲਪਰ ਨੂੰ ਇੰਨਾ ਮਜਬੂਰ ਕੀਤਾ ਜਾ ਰਿਹਾ ਹੈ ਕਿ ਜਿੰਨਾ ਵੀ ਪੋਸ਼ਣ ਟਰੈਕਰ ਐਪ ਦਾ ਕੰਮ ਹੈਗਾ, ਉਹ ਤੁਸੀਂ ਆਪਦੇ ਫੋਨਾਂ ਤੋਂ ਕਰੋ। ਇਹ ਮੈਂ ਗੱਲ ਪਹਿਲਾਂ ਵੀ ਕਰ ਚੁੱਕੀ ਹਾਂ ਕਿ ਸਾਰੀਆਂ ਆਂਗਣਵਾੜੀ ਵਰਕਰ ਹੈਲਪਰ ਆਪਣੇ ਪਰਸਨਲ ਫੋਨ ਯੂਜ਼ ਕਰ ਰਹੀਆਂ ਤੇ ਜੇ 10,000 ਰੁਪਇਆ ਜਿਹੜਾ ਮਾਣ ਭੱਤਾ ਲੈਂਦੀ ਹੈ ਆਂਗਣਵਾੜੀ ਵਰਕਰ, ਉਹਦੇ ਕੋਲੇ ਇੰਨੇ ਪੈਸੇ ਨਹੀਂ ਹੈਗੇ ਕਿ ਉਹ ਆਪਦਾ ਸਮਾਰਟਫੋਨ ਖਰੀਦ ਕੇ ਉਹਦੇ ਤੇ ਪੰਜਾਬ ਸਰਕਾਰ ਦਾ ਜਾਂ ਸੈਂਟਰ ਸਰਕਾਰ ਦਾ ਕੰਮ ਕਰਕੇ ਦੇਵੇ। ਕਿਸੇ ਨੇ ਆਪਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਫੋਨ ਲਿਆ ਹੋਇਆ, ਉਹਦਾ ਫੋਨ ਲੈ ਕੇ ਉਹ ਐਪ ਖੋਲ੍ਹਦੀ ਹੈ। ਕਿਸੇ ਦੇ ਘਰ ਵਾਲੇ ਕੋਲੇ ਫੋਨ ਹੈਗਾ, ਉਹਦਾ ਫੋਨ ਲੈ ਕੇ ਐਪ ਖੋਲ੍ਹਦੀ ਹੈ। ਸੋ ਐਪ ਖੋਲ੍ਹਣ ਤੱਕ ਤਾਂ ਚੱਲ ਜਾਂਦਾ ਹੈ ਕਿ ਆਪਦਾ ਸੈਂਟਰ ਆਏ, ਪੋਸ਼ਣ ਟਰੈਕਰ ਐਪ ਔਨ ਕੀਤੀ ਤੇ ਫੋਨ ਉਹਨਾਂ ਨੂੰ ਵਾਪਸ ਕਰਤਾ, ਆਪ ਉਹ ਆਂਗਣਵਾੜੀ ਬੈਠ ਕੇ। ਜਿਹੜਾ ਦੂਜਾ ਬੱਚਿਆਂ ਦਾ ਜਿਹੜਾ THR ਭਰਨਾ ਜਾਂ ਦੂਜਾ ਕੰਮ, ਉਹ ਘਰ ਬੈਠ ਕੇ ਉਹ ਕਰ ਦਿੰਦੀਆਂ। ਪਰ ਹੁਣ ਇਹ ਕਹਿੰਦੇ ਆ ਕਿ ਜਿਹੜਾ ਉਹ ਫੋਨ ਹੈਗਾ, ਉਹਨੂੰ ਤੁਸੀਂ ਹਰ ਵੇਲੇ ਆਪਦੇ ਕੋਲ ਰੱਖੋ, ਵੈਰੀਫਿਕੇਸ਼ਨ ਵੀ ਕਰੋ ਉਹਦੇ ਤੇ, ਜਿਹੜੇ ਤੁਹਾਡੇ ਕੋਲੋਂ ਰਾਸ਼ਨ ਲੈਂਦੇ ਆ, ਸਾਰਿਆਂ ਦੀ ਵੈਰੀਫਿਕੇਸ਼ਨ ਕਰੋ, ਉਹਨਾਂ ਦੀ ਫੋਟੋ ਕੈਪਚਰ ਕਰੋ, ਉਹਨਾਂ ਦੀ KYC ਕਰੋ। ਹੁਣ ਆਂਗਣਵਾੜੀ ਵਰਕਰ ਆਪਣੇ ਜਿਹੜੇ ਘਰ ਦੇ ਪਰਸਨਲ ਫੋਨ ਤੋਂ ਉਹ ਨਹੀਂ ਕਰ ਸਕਦੀਆਂ। ਉਹਦੀ ਸਾਈਟ ਵੀ ਇੰਨੀ ਹੈਵੀ ਹੈ ਕਿ ਜਿਹੜੀ ਉਹ ਸਧਾਰਨ ਫੋਨਾਂ ਤੇ ਖੁੱਲਦੀ ਨਹੀਂ, ਉਹਦੇ ਲਈ ਸਪੈਸ਼ਲ ਫੋਨ ਚਾਹੀਦੇ ਆ। ਸੋ ਇਹ ਵੱਡੀ ਸਮੱਸਿਆ ਬਣੀ ਹੋਈ ਹੈ।
ਨਾਲ ਹੀ ਇੱਕ ਹੋਰ ਸਮੱਸਿਆ ਬਣੀ ਹੈ ਕਿ ਜਦੋਂ KYC ਕਰ ਦਿੰਦੀਆਂ, ਕਈ ਵਰਕਰਾਂ ਨੇ ਡਰ ਕੇ ਇਹਨਾਂ ਤੋਂ ਕਰਤੇ KYC। ਹੁਣ ਉਹ ਜਿਹੜੇ ਠੱਗ ਲੋਕ ਆ, ਉਹ ਤਾਂ ਪੋਸ਼ਣ ਟਰੈਕਰ ਐਪ ਦੇ ਉੱਤੇ ਬੈਠੇ ਆ, ਉਹ ਤਾਂ ਉਹਦੀ ਹੈਕ ਕਰ ਲੈਂਦੇ ਆ। ਉਹ ਲੋਕਾਂ ਨੂੰ ਆਂਗਣਵਾੜੀ ਵਰਕਰ ਦਾ ਨਾਮ ਲੈ ਕੇ ਉਹਨਾਂ ਤੋਂ OTP ਲੈ ਲੈਂਦੇ ਆ। ਜਿਹੜਾ ਕਿਸੇ ਦੇ ਖਾਤੇ 'ਚ, ਗਰੀਬ ਦੇ 'ਚ ਕੋਈ 4000 ਰੁਪਈਆ ਹੈਗਾ, ਕਿਸੇ ਦੇ 2000 ਰੁਪਈਆ, ਉਹ ਕਢਾ ਕੇ ਲੈ ਜਾਂਦੇ ਆ। ਸੋ ਇਹ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਪਰ ਇਹ ਜਿਹੜਾ ਅਫਸਰਸ਼ਾਹੀ ਹੈ ਜਾਂ ਪੰਜਾਬ ਸਰਕਾਰ ਹੈ, ਇਹ ਸਿਰਫ ਇਹ ਦਿਖਾਵਾ ਕਰਨਾ ਚਾਹੁੰਦੇ ਆ ਵੀ ਹਾਂ, ਅਸੀਂ ਇਹ ਕਰ ਰਹੇ ਆ, ਐਦਾਂ ਕਰ ਰਹੇ ਹੈਗੇ ਆ। ਸਭ ਦਿਖਾਵੇ ਦੇ ਭੁੱਖੇ ਆ, ਪਰ ਆਂਗਣਵਾੜੀ ਵਰਕਰ ਦੀ ਸਮੱਸਿਆ ਕੋਈ ਨਹੀਂ ਸਮਝਦਾ। ਸੋ ਅਸੀਂ ਜਿਹੜਾ ਸਰਕਾਰ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਜਾਂ ਤਾਂ ਇਹ ਸਾਰਾ ਸਾਨੂੰ ਸਰਕਾਰੀ ਫੋਨ ਲੈ ਕੇ ਦਿਓ, ਉਹਦੇ ਤੇ ਅਸੀਂ ਇਹ ਕੰਮ ਕਰਾਂਗੇ। ਨਾਲ ਹੀ ਕੋਈ ਇਸ ਤਰ੍ਹਾਂ ਦੇ ਪ੍ਰਬੰਧ ਕਰੋ ਕਿ ਉਹ ਜਿਹੜੇ ਸਰਵਰ, ਜਿਹੜੇ ਉਹਦੇ ਤੋਂ ਆਪਣੇ ਜਿਹੜੇ ਸਾਈਬਰ ਕ੍ਰਾਈਮ ਕਰ ਰਹੇ ਆ ਲੋਕ, ਠੱਗੀਆਂ ਮਾਰ ਰਹੇ ਆ, ਉਹ ਆਂਗਣਵਾੜੀ ਵਰਕਰ, ਥੋੜੇ ਦਿਨ ਹੋ ਗਏ, ਲੋਕ ਇਕੱਠੇ ਹੋ ਕੇ ਆਂਗਣਵਾੜੀ ਵਰਕਰ ਦੇ ਘਰ ਆ ਗਏ, ਉਹਨੇ ਮਸਾਂ ਖਹਿੜਾ ਛਡਾਇਆ ਆਪਦਾ ਵੀ ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ। ਸੋ ਇਦਾਂ ਦੇ ਹਾਲਾਤ ਜਿਹੜੇ ਬਣ ਜਾਂਦੇ ਆ ਜਦੋਂ ਫਿਰ ਉਹ ਵਰਕਰ ਸੁਪਰਵਾਈਜ਼ਰ CDPO ਨੂੰ ਫੋਨ ਕਰਦੇ ਆ, ਕੋਈ ਫੋਨ ਨਹੀਂ ਚੁੱਕਦਾ ਉਹਦਾ। ਸੋ ਇਦਾਂ ਇਹ ਸਾਡੇ ਵੱਸੋਂ, ਜਿਹੜੀ ਆਂਗਣਵਾੜੀ ਵਰਕਰਾਂ ਦੇ ਵੱਸੋਂ ਬਾਹਰੀ ਗੱਲ ਆ ਵੀ ਐਡੀ ਵੱਡੀ ਠੱਗੀ ਹੋ ਰਹੀ ਆ, ਫੋਨ ਤੁਸੀਂ ਦੇ ਨਹੀਂ ਰਹੇ। ਤੇ ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਵੀ ਜੇ ਸਰਕਾਰ ਨੇ ਇਹਦੇ ਤੇ ਕੋਈ ਫੈਸਲਾ ਨਾ ਲਿਆ ਤੇ ਅਸੀਂ ਜਿਹੜਾ ਪੋਸ਼ਣ ਟਰੈਕਰ ਐਪ ਹੈ ਉਹਦਾ ਜਿਹੜਾ ਉਹਨੂੰ ਅਨਲੋਡ ਕਰ ਦਾਂਗੇ, ਅਸੀਂ ਆਪਦੇ ਫੋਨਾਂ ਤੇ ਉਹਨੂੰ ਨਹੀਂ ਚਲਾਵਾਂਗੇ। ਅਸੀਂ ਜਿਵੇਂ ਪਹਿਲਾਂ ਰਜਿਸਟਰ ਵਰਕ ਕਰਦੇ ਸੀ, ਅਸੀਂ ਉਹ ਰਜਿਸਟਰ ਵਰਕ ਹੀ ਕਰਾਂਗੇ, ਅਸੀਂ ਉਹ ਕੰਮ ਨਹੀਂ ਕਰਾਂਗੇ, ਪੋਸ਼ਣ ਟਰੈਕਰ ਐਪ ਆਨਲਾਈਨ ਕੋਈ ਕੰਮ ਨਹੀਂ ਕਰਾਂਗੇ। ਤੀਸਰਾ ਜਿਹੜਾ ਮੁੱਦਾ ਸਾਡਾ ਹੈਗਾ ਕਿ ਪਿਛਲੇ 8 ਸਾਲ ਹੀ ਬੀਤ ਗਏ, ਹੁਣ ਤਾਂ 8.5 ਸਾਲ ਹੋਣ ਵਾਲੇ ਆ, ਵੀ ਆਂਗਣਵਾੜੀ ਵਰਕਰਾਂ ਹੈਲਪਰਾਂ ਦੀ ਭਰਤੀ ਜਿਹੜੀ 2016 ਦੇ ਵਿੱਚ ਜਿਹੜੀਆਂ ਆਂਗਣਵਾੜੀ ਵਰਕਰ ਹੈਲਪਰ ਵਾਸਤੇ ਹਦਾਇਤਾਂ ਬਣੀਆਂ ਸੀ, ਬਹੁਤ ਵਧੀਆ ਸੀਗੀਆਂ ਉਹ। ਉਹਦੇ ਵਿੱਚ ਕੱਲੀ ਕੱਲੀ ਗੱਲ ਮੈਂਸ਼ਨ ਕੀਤੀ ਗਈ ਸੀ, ਕੋਈ ਉਹਦੇ 'ਚ ਠੱਗੀ ਠੋਰੀ ਨਹੀਂ ਹੁੰਦੀ ਸੀ, ਹਰ ਕੋਈ ਉਹਦੇ 'ਚ ਹੈਲਪਰ ਨੂੰ ਹੈਲਪਰ ਵਾਲੇ ਥਾਂ ਤੇ ਰੱਖਿਆ ਗਿਆ ਸੀ, ਵਰਕਰ ਨੂੰ ਵਰਕਰ ਵਾਲੇ ਥਾਂ ਤੇ ਰੱਖਿਆ ਗਿਆ ਸੀ, ਪ੍ਰਮੋਸ਼ਨ ਦਾ ਸਾਰਾ ਬੈਨੀਫਿਟ ਸੀ, ਹਰ ਤਰ੍ਹਾਂ ਦਾ ਜਿਹੜਾ ਹੈਗਾ ਵੀ ਮੈਰਿਟ ਵੀ ਵਧੀਆ ਬਣਦੀ, ਸਾਰਾ ਕੁਝ ਵਧੀਆ ਸੀਗਾ। ਪਰ ਹੁਣ ਇਹਨਾਂ ਨੇ ਕੀ ਕੀਤਾ? ਪਹਿਲਾਂ ਪਿਛਲੀ ਕਾਂਗਰਸ ਸਰਕਾਰ ਨੇ ਕੀ ਕੀਤਾ ਕਿ ਉਹਨਾਂ ਨੇ ਜਿਹੜੀਆਂ ਹੈਗੀਆਂ ਉਹ ਹਦਾਇਤਾਂ ਨੂੰ ਇੰਨਾ ਤੋੜਿਆ ਮਰੋੜਿਆ, ਆਪਦੇ ਹਿਸਾਬ ਨਾਲ ਉਹਨਾਂ ਨੇ ਚਲਾਈਆਂ ਤੇ ਉਹ ਸਹੀ ਢੰਗ ਨਾਲ ਬਣੀਆਂ ਹੀ ਨਹੀਂ। ਫਿਰ ਆ ਜਦੋਂ ਤੋਂ ਝਾੜੂ ਦੀ ਸਰਕਾਰ ਆ ਗਈ, ਇਹ ਹਰ ਸਾਲ ਹੀ ਬਣਾਉਣ ਲੱਗ ਗਏ। ਇਹ ਹਰ ਸਾਲ ਨਵੀਆਂ ਹਦਾਇਤਾਂ ਲੈ ਕੇ ਆ ਜਾਂਦੇ ਆ। ਜਿਹੜੀਆਂ ਪੁਰਾਣੀਆਂ ਹੁੰਦੀਆਂ ਉਹ ਉਹਨਾਂ ਦੇ ਮੁਤਾਬਕ ਇਹਨਾਂ ਨੂੰ ਵਧੀਆ ਨਹੀਂ ਲੱਗਦਾ ਵੀ ਸਾਡੀ ਤਾਂ ਆਹ ਨਹੀਂ ਲੱਗਦੀ, ਸਾਡੀ ਤਾਂ ਉਹ ਨਹੀਂ ਲੱਗਦੀ, ਹੁਣ ਅਸੀਂ ਐਂ ਕਰਨਾ, ਹੁਣ ਅਸੀਂ ਐਂ ਕਰਨਾ। ਸੋ ਇਹ ਹਰ ਸਾਲ ਬਦਲ ਦਿੰਦੇ ਆ। ਹੁਣ ਇਹਨਾਂ ਨੇ ਤੀਜੀ ਵਾਰੀ ਹੁਣ ਹਦਾਇਤਾਂ ਬਦਲਤੀਆਂ। ਜਿਹੜੀਆਂ ਹੁਣ ਹਦਾਇਤਾਂ ਬਦਲੀਆਂ, ਉਹਦੇ ਵਿੱਚ ਜਿਹੜੀਆਂ ਕੰਮ ਕਰ ਰਹੀਆਂ ਆਂਗਣਵਾੜੀ ਵਰਕਰ ਹੈਲਪਰ ਹੈ, ਉਹਨਾਂ ਦਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਤੇ ਉਹਦੇ 'ਚ ਮੈਂ ਕਹਿਣਾ ਚਾਹੁੰਦੀ ਹਾਂ ਵੀ ਹੈਲਪਰ ਦਾ ਕੀ ਕਸੂਰ ਹੈ? 27,000 ਹੈਲਪਰਾਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ, ਤੁਸੀਂ ਉਹਨਾਂ ਦੇ ਢਿੱਡ ਤੇ ਲੱਤ ਮਾਰਤੀ, ਕਿਉਂਕਿ ਜਿਹੜੀ ਸਕੀਮ ਹੈ ਇਹ ਸਕੀਮ ਹੈਗੀ ਪਿੰਡ ਪੱਧਰ ਦੀ। ਜਦੋਂ ਇਹ ਚੱਲੀ ਸੀ, ਇਹਦਾ ਸਿਰਫ ਇਹ ਸੀਗਾ ਵੀ ਉਹ ਜਿਹੜੀ ਪਿੰਡ ਦੀ ਨੂੰਹ ਹੋਣੀ ਚਾਹੀਦੀ ਹੈ, ਉਸ ਏਰੀਏ ਦੀ ਰਹਿਣ ਵਾਲੀ ਹੋਣੀ ਚਾਹੀਦੀ ਹੈ ਤੇ ਉਹ ਇੰਨਾ ਕੁ ਪੜ੍ਹੀ ਲਿਖੀ ਹੋਵੇ ਕਿ ਉਹ ਜਿਹੜਾ ਆਪਣਾ ਲਿਖਣ ਪੜ੍ਹਨ ਦਾ ਕੰਮ ਜਾਣਦੀ ਹੋਵੇ। ਉਦੋਂ ਪ੍ਰਾਇਮਰੀ ਪਾਸ ਤੇ ਮਿਡਲ ਪਾਸ ਵੀ ਲੱਗ ਜਾਂਦੇ ਸੀ, ਫਿਰ ਹੌਲੀ ਹੌਲੀ 10th ਪਾਸ ਹੋ ਗਿਆ, ਫਿਰ ਪਲੱਸ 2 ਪਾਸ ਹੋ ਗਿਆ। ਹੁਣ ਜਿਹੜੀਆਂ ਵਰਕਰ ਜਾਂ ਹੈਲਪਰ ਕੋਈ ਪਿਛਲੇ 15 ਸਾਲ ਤੋਂ ਕੰਮ ਕਰ ਰਹੀ ਹੈ, ਕੋਈ 20 ਸਾਲ ਤੋਂ ਕੰਮ ਕਰ ਰਹੀ ਹੈ, ਤੇ ਉਹਨਾਂ ਦੀ ਹੁਣ ਹੈਲਪਰਾਂ ਦੀ ਪ੍ਰਮੋਸ਼ਨ ਦਾ ਟਾਈਮ ਸੀਗਾ ਕਿ ਸੀਟਾਂ ਖਾਲੀ ਹੋਈਆਂ, ਕੋਈ ਸੁਪਰਵਾਈਜ਼ਰ ਬਣ ਗਈਆਂ, ਕਿੰਨਾ ਕਾਰਨਾਂ ਕਰਕੇ ਸੀਟਾਂ ਖਾਲੀ ਹੋਈਆਂ ਤੇ ਜਾਂ ਨਵੀਆਂ ਆਈਆਂ ਵੀ ਸਾਡੀਆਂ ਉੱਥੇ ਪ੍ਰਮੋਸ਼ਨਾਂ ਹੋ ਜਾਣਗੀਆਂ। ਪਰ ਇਹਨਾਂ ਨੇ ਹਜ਼ਾਰਾਂ ਹੈਲਪਰਾਂ ਦੇ ਢਿੱਡ ਤੇ ਲੱਤ ਮਾਰਤੀ। ਉਹਦੇ ਵਿੱਚ ਇਹਨਾਂ ਨੇ ਕਹਿਤਾ ਕਿ ਇੱਕ ਤਾਂ ਜਿਵੇਂ ਅਸੀਂ ਪਹਿਲਾਂ ਸੰਘਰਸ਼ ਕਰਕੇ ਉਮਰ ਦੀ ਹੱਦ ਹਟਾਈ ਸੀ ਵੀ ਜਦੋਂ ਤੁਸੀਂ ਮਹਿਕਮੇ ਦੇ ਵਿੱਚ ਹੀ ਕੰਮ ਕਰ ਰਹੇ ਹੋ, ਉਮਰ ਦੀ ਕੀ ਲੋੜ ਹੈਗੀ ਹੈ। ਜੇ ਉਹਦੇ ਕੋਲ 10 ਸਾਲ ਦਾ ਤਜਰਬਾ ਹੈ, ਜਿੱਦੇ ਉਹ ਲੱਗੀ ਸੀ ਉਹਦੀ ਉਮਰ 35 ਸਾਲ ਸੀਗੀ, ਜਿੱਦੇ ਉਹ ਲੱਗੀ 35 ਸਾਲ ਸੀ, 10 ਸਾਲ ਦੇ ਤਜਰਬੇ ਨਾਲ ਉਹ 45 ਸਾਲ ਦੀ ਹੋ ਗਈ। ਇਹ ਕਹਿੰਦੇ ਨਹੀਂ, ਉਹ 37 ਦੀ ਹੋਣੀ ਚਾਹੀਦੀ ਹੈ। ਜੇ ਉਹ 37 ਸਾਲ ਦੀ ਤਾਂ ਪਹਿਲਾਂ ਵਰਕਰ ਹੀ ਲੱਗੀ ਹੈ, 10 ਸਾਲ ਲੱਗ ਕੇ ਜਿਹੜੀ ਹੈਗੀ ਆ ਉਹ 47 ਦੀ ਬਣੂਗੀ। ਇਹਨਾਂ ਨੂੰ ਆਪ ਨੂੰ, ਜਿਹੜੇ ਸਾਡੇ ਅਫਸਰ ਹੈ ਮਹਿਕਮੇ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਜਦੋਂ ਤੁਸੀਂ ਸੀਡੀਪੀਓ ਬਣਦੇ ਆ, ਤੁਹਾਡੇ ਤੇ ਸ਼ਰਤ ਲੱਗੀ ਹੁੰਦੀ ਹੈ ਵੀ ਜੇ 37 ਤੋਂ ਉੱਤੇ ਹੋ ਗਿਆ ਸੁਪਰਵਾਈਜ਼ਰ, ਇਹਨੂੰ ਅਸੀਂ ਸੀਡੀਪੀਓ ਨਹੀਂ ਬਣਾਉਣਾ ਜਾਂ ਇਹਨੂੰ ਅਸੀਂ ਡਿਪਟੀ ਡਾਇਰੈਕਟਰ ਨਹੀਂ ਬਣਾਉਣਾ, ਅਸੀਂ ਇਹਨੂੰ ਡੀਪੀਓ ਨਹੀਂ ਬਣਾਉਣਾ। ਤੁਸੀਂ ਤਾਂ 58 ਸਾਲ ਦੇ ਜਾ ਕੇ ਵੀ ਡੀਪੀਓ ਬਣ ਕੇ ਰਿਟਾਇਰ ਹੋ ਜਾਂਦੇ ਹੋ, ਕੋਈ ਡਾਇਰੈਕਟਰ, ਡਿਪਟੀ ਡਾਇਰੈਕਟਰ ਬਣ ਕੇ ਰਿਟਾਇਰ ਹੋ ਜਾਂਦਾ, ਤੇ ਹੈਲਪਰ ਦੇ ਤੁਸੀਂ ਢਿੱਡ ਤੇ ਲੱਤ ਕਿਵੇਂ ਮਾਰਤੀ? ਤੁਸੀਂ ਉਹਦੇ ਤੇ ਲਿਖਤਾ ਵੀ ਇਹਦਾ 37 ਸਾਲ ਤੋਂ ਜਿਹੜੀ ਹੈਗੀ ਆ ਨਵੀਂ ਭਰਤੀ ਵਾਂਗੂ ਹੀ ਉਹਨੂੰ ਆਉਣਾ ਪਊਗਾ। ਕਿਵੇਂ ਸੰਭਵ ਹੋ ਸਕਦਾ ਵੀ ਬੰਦੇ ਕੋਲੇ ਤਜਰਬਾ ਵੀ ਹੋਵੇ ਤੇ ਉਹਦੀ ਉਮਰ ਵੀ ਨਾ ਵਧੇ? ਇਹ ਹਾਸੋਹੀਣੀਆਂ ਗੱਲਾਂ ਤੁਸੀਂ ਕਰਦੇ ਹੋ। ਨਾਲ ਹੀ ਜਿਹੜੀ ਹੈਲਪਰ ਹੈ, ਜਿਹੜੀਆਂ ਵਿਚਾਰੀਆਂ ਝਾਕ ਰਹੀਆਂ ਸੀਗੀਆਂ ਇੰਨੇ ਸਾਲ ਦੀਆਂ, ਕੋਈ ਮੈਟ੍ਰਿਕ ਪਾਸ ਸੀਗੀ, ਕੋਈ ਮਿਡਲ, ਸੌਰੀ, ਪਲੱਸ 2 ਪਾਸ ਸੀਗੀ, ਵੀ ਸਾਡੀ ਜਿਹੜੀ ਹੈਗੀ ਹੈ ਪ੍ਰਮੋਸ਼ਨ ਹੋਊਗੀ, ਪਰ ਅੱਜ ਕਹਿੰਦੇ ਵੀ ਉਹ ਬੀਏ ਪੜ੍ਹੀ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਮੈਂ ਤਾਂ ਇਸ ਗੱਲ ਦੇ ਸਖਤ ਖਿਲਾਫ ਹੈ, ਪੂਰੀ ਯੂਨੀਅਨ ਖਿਲਾਫ ਹੈ ਇਸ ਗੱਲ ਦੇ ਵੀ ਆਂਗਣਵਾੜੀ ਵਰਕਰ ਪਲੱਸ 2 ਬਹੁਤ ਹੈ। ਤੁਸੀਂ ਚੱਕ ਕੇ ਪੀਐਚਡੀ, ਐਮਏ, ਐਮਏ ਆਂਗਣਵਾੜੀ ਵਰਕਰਾਂ ਲਾ ਲੈਂਦੇ ਹੋ, ਫਿਰ ਉਹ ਕੰਮ ਨਹੀਂ ਕਰਦੀਆਂ ਆਂਗਣਵਾੜੀ। ਉਹ ਕਹਿੰਦੇ ਸਾਨੂੰ ਸਿੱਧੀਆਂ ਸੁਪਰਵਾਈਜ਼ਰ ਸੀਡੀਪੀਓ ਲਾ ਦਿਓ। ਫਿਰ ਇੰਨੇ ਕਲੇਸ਼ ਖੜੇ ਹੁੰਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਡੇ ਲੈਵਲ ਦੀ ਜੌਬ ਨਹੀਂ। ਹਾਲਾਂਕਿ ਉਹਨਾਂ ਨੂੰ ਇਹ ਚਾਹੀਦਾ ਹੈਗਾ ਵੀ ਜਦੋਂ ਅਸੀਂ ਅਪਲਾਈ ਕਰਦੇ ਹਾਂ, ਸਾਨੂੰ ਪਤਾ ਨਹੀਂ ਹੈਗਾ ਵੀ ਅਸੀਂ ਪੀਐਚਡੀ ਕੀਤੀ ਹੋਈ ਹੈ ਜਾਂ ਅਸੀਂ ਗ੍ਰੈਜੂਏਸ਼ਨ ਕੀਤੀ ਹੈ ਜਾਂ ਅਸੀਂ ਐਮਏ ਕੀਤੀ ਹੈ, ਅਸੀਂ ਆਂਗਣਵਾੜੀ ਵਰਕਰ ਵਾਸਤੇ ਅਪਲਾਈ ਕਿਉਂ ਕਰਦੀਆਂ? ਉਦੋਂ ਅਪਲਾਈ ਕਰਕੇ ਲੱਗ ਜਾਂਦੀਆਂ, ਫਿਰ ਉਹ ਕੰਮ ਨਹੀਂ ਵਧੀਆ ਕਰਦੀਆਂ। ਸੋ ਪਹਿਲੀ ਤਾਂ ਇਹ ਹੈਗਾ ਵੀ ਪਲੱਸ 2 ਹੀ ਬਹੁਤ ਹੈ, ਆਂਗਣਵਾੜੀ ਵਰਕਰ ਦੀ ਜਿਹੜੀ ਯੋਗਤਾ ਉਹ ਪਲੱਸ 2 ਹੀ ਹੋਣੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪਰ ਇਹਦਾ ਹੁਣ ਹੈਲਪਰ ਦੇ ਵੀ ਇਹਨਾਂ ਨੇ ਅੱਗਾ ਮਾਰਤਾ, ਕਹਿੰਦੇ ਵੀ ਜੇ ਹੈਲਪਰ ਤੋਂ ਤੁਸੀਂ ਵਰਕਰ ਬਣਨਾ ਤਾਂ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਕਿੱਡੀ ਸ਼ਰਮ ਦੀ ਤੇ ਹਾਸੋਹੀਣੀ ਗੱਲ ਹੈ ਵੀ ਗਰੀਬ ਔਰਤਾਂ ਜਿਹੜੀਆਂ ਵਿਚਾਰੀਆਂ ਪਹਿਲਾਂ ਮਿਡਲ ਸੀ, ਫਿਰ ਉਹਨਾਂ ਨੇ 10ਵੀਂ ਕੀਤੀ, 10ਵੀਂ ਤੋਂ ਬਾਅਦ ਉਹਨਾਂ ਨੇ ਪਲੱਸ 2 ਕੀਤੀ। ਸਾਡੀ ਇਹ ਮੰਗ ਹੈਗੀ ਵੀ ਉਹਨਾਂ ਦੀ ਉਮਰ ਦੀ ਹੱਦ ਵੀ ਹਟਣੀ ਚਾਹੀਦੀ ਹੈ ਤੇ ਹੈਲਪਰ ਜਿਹੜੀ ਹੈਗੀ ਆ ਉਹਨੂੰ ਮੈਟ੍ਰਿਕ ਨੂੰ ਹੀ ਜਿਹੜੀ ਪ੍ਰਮੋਸ਼ਨ ਮਿਲ ਕੇ ਵਰਕਰ ਬਣਨਾ ਚਾਹੀਦਾ। ਚੌਥਾ ਸਾਡਾ ਪੁਆਇੰਟ ਹੈ ਜਿਹੜਾ ਵੀ ਸਾਨੂੰ ਇਹ ਸਰਕਾਰ 30 ਸਾਲ ਪਿੱਛੇ ਲੈ ਗਈ। ਜਿਹੜੀਆਂ ਸੰਘਰਸ਼ ਕਰ ਕਰਕੇ ਅਸੀਂ ਮੰਗਾਂ ਪੂਰੀਆਂ ਕਰਵਾਈਆਂ ਸੀ ਵੀ ਆਂਗਣਵਾੜੀ ਵਰਕਰਾਂ ਨੂੰ ਛੁੱਟੀਆਂ ਨਹੀਂ ਹੁੰਦੀਆਂ ਸੀ। ਅਸੀਂ ਬਹੁਤ ਤਸ਼ੱਦਦ ਸਹੇ, ਬਹੁਤ ਜ਼ੁਲਮ ਸਹੇ, ਜੇਲ੍ਹਾਂ ਕੱਟੀਆਂ, ਕੁੱਟਾਂ ਮਾਰਾਂ ਖਾਧੀਆਂ, ਤਾਂ ਅਸੀਂ ਮੰਗਾਂ ਪੂਰੀਆਂ ਕਰਾਈਆਂ, ਜਿਹਦੇ ਵਿੱਚ ਛੁੱਟੀਆਂ ਦੀ ਵੀ ਇੱਕ ਮੰਗ ਸੀਗੀ ਸਾਡੀ ਵੀ ਸਾਨੂੰ ਆਂਗਣਵਾੜੀ ਵਰਕਰਾਂ ਨੂੰ ਛੁੱਟੀਆਂ ਮਿਲਣ। ਹੁਣ ਇਹਨਾਂ ਨੇ ਕੀ ਕੀਤਾ ਕਿ ਸਾਨੂੰ ਜਿਹੜੀਆਂ 20 ਛੁੱਟੀਆਂ ਮਿਲਦੀਆਂ, ਉਸ ਤੋਂ ਬਾਅਦ ਸਾਡਾ ਇਹ ਹੁੰਦਾ ਸੀਗਾ ਵੀ ਜੇ ਸਾਨੂੰ 20 ਦਿਨਾਂ ਤੋਂ ਵੱਧ ਸਾਲ ਪੂਰਾ ਹੈ, ਜੇ ਸਾਡੀਆਂ 20 ਛੁੱਟੀਆਂ ਪੂਰੀਆਂ ਹੋ ਗਈਆਂ, 7 ਮਹੀਨਿਆਂ 'ਚ ਪੂਰੀਆਂ ਹੋ ਗਈਆਂ, 8 ਮਹੀਨਿਆਂ 'ਚ ਪੂਰੀਆਂ ਹੋ ਗਈਆਂ, ਅਸੀਂ ਮਹੀਨੇ 'ਚ ਤਿੰਨ ਛੁੱਟੀਆਂ ਲੈ ਸਕਦੇ ਹਾਂ, ਅੱਠਾਂ 'ਚ ਪੂਰੀਆਂ ਹੋ ਗਈਆਂ, ਉਸ ਤੋਂ ਬਾਅਦ ਸਾਨੂੰ ਕਿਤੇ ਲੋੜ ਪੈ ਗਈ ਤਾਂ ਅਸੀਂ ਵਿਦਆਊਟ ਪੇ ਛੁੱਟੀ ਲੈ ਲੈਂਦੇ ਸੀਗੇ। ਹੁਣ ਇਹਨਾਂ ਨੇ ਕੀ ਕੀਤਾ, ਕਹਿੰਦੇ ਜੇ ਤੁਸੀਂ ਵਿਦਆਊਟ ਪੇ 21ਵੀਂ ਛੁੱਟੀ ਲਓਗੇ ਤਾਂ ਤੁਹਾਡੀ ਇੰਕਰੀਮੈਂਟ ਬੰਦ ਕਰਾਂਗੇ। ਬੜੀ ਮੁਸ਼ਕਲ ਨਾਲ ਤਾਂ ਅਸੀਂ ਆਪਦਾ 500 ਰੁਪਇਆ ਸਾਲ ਦਾ ਚਾਲੂ ਕਰਵਾਇਆ, ਤੁਸੀਂ ਇੱਕ ਛੁੱਟੀ ਪਿੱਛੇ ਸਾਡੀ ਇੰਕਰੀਮੈਂਟ ਬੰਦ ਕਰ ਰਹੇ ਹੋ। ਛੁੱਟੀ ਅਸੀਂ ਵਿਦਆਊਟ ਪੇ ਲੈਂਦੇ ਹਾਂ, ਆਪਦੀ ਤਨਖਾਹ ਕਟਾ ਕੇ ਲੈਂਦੇ ਹਾਂ। ਵੀ ਇੰਨਾ ਜ਼ੁਲਮ ਨਹੀਂ ਕਰਨਾ ਚਾਹੀਦਾ ਪੰਜਾਬ ਦੀ ਸਰਕਾਰ ਨੂੰ। ਜਿਹੜੇ ਆਮ ਆਦਮੀ ਦੀ ਸਰਕਾਰ ਆਮ ਕਰ ਕਰਕੇ ਇਹਨਾਂ ਨੇ ਵੋਟਾਂ ਲਈਆਂ, ਇਹ ਹਾਥੀ ਦੇ ਦੰਦ ਖਾਣ ਵਾਲੇ ਹੋਰ, ਦਿਖਾਉਣ ਵਾਲੇ ਹੋਰ। ਕਿਹਾ ਤਾਂ ਇਹ ਵੀ ਅਸੀਂ ਤਾਂ ਸਧਾਰਨ ਘਰਾਂ 'ਚ ਉੱਠੇ ਆ ਜੀ, ਅਸੀਂ ਲੋਕਾਂ ਵਾਸਤੇ ਕੰਮ ਕਰਾਂਗੇ। ਇਹਨਾਂ ਨੇ ਤਾਂ ਲੋਕਾਂ ਦੇ ਉੱਤੇ ਜ਼ੁਲਮ ਦੀ ਇੰਤਹਾ ਕਰਤੀ ਵੀ ਅਸੀਂ ਤੁਹਾਡੀ ਇੰਕਰੀਮੈਂਟ ਬੰਦ ਕਰ ਦਾਂਗੇ ਜੇ ਤੁਸੀਂ 21ਵੀਂ ਛੁੱਟੀ ਲੈ ਲਈ। ਸੋ ਇਹ ਬਹੁਤ, ਮੈਂ ਕਹਿਣਾ ਚਾਹੁੰਦੀ ਕਿ ਬਹੁਤ ਨਿੰਦਣਯੋਗ ਗੱਲ ਹੈ ਜਿਹੜਾ ਵਰਕਰਾਂ ਦੇ ਨਾਲ ਜਾਂ ਹੈਲਪਰਾਂ ਦੇ ਨਾਲ ਜਿਹੜਾ ਧੱਕਾ ਕਰ ਰਹੇ ਆ। ਨਾਲ ਹੀ ਜਿਹੜਾ ਉਹਦੇ ਵਿੱਚ ਜਿਹੜਾ ਆਸ਼ਰਿਤ ਦੀ, ਆਂਗਣਵਾੜੀ ਵਰਕਰ ਹੈਲਪਰ ਦੀ ਆਸ਼ਰਿਤ ਨੂੰ ਨੌਕਰੀ ਮਿਲਦੀ, ਉਹਦੇ 'ਚ ਕੁਝ ਵੀ ਮੈਂਸ਼ਨ ਨਹੀਂ ਕੀਤਾ ਹੋਇਆ। ਸੋ ਐਦਾਂ ਦੀਆਂ ਜਿਹੜੀਆਂ ਬਹੁਤ ਇਹ ਜਿਹੜੀਆਂ ਨਵੀਆਂ ਹਦਾਇਤਾਂ, ਅਸੀਂ ਇਹਨੂੰ ਰੱਦ ਕਰਦੀਆਂ। ਕਿਹਾ ਇਹਨਾਂ ਨੇ ਇਹ ਸੀ ਕਿ ਅਸੀਂ ਤੁਹਾਨੂੰ ਪਹਿਲਾਂ ਪੜ੍ਹਾਵਾਂਗੇ, ਜੇ ਤੁਹਾਨੂੰ ਲੱਗਿਆ ਵੀ ਕੋਈ ਸੋਧਾਂ ਕਰਨ ਵਾਲੀਆਂ ਤੁਹਾਡੇ ਹੱਕ 'ਚ ਨਹੀਂ ਜਾਂਦੀਆਂ ਤਾਂ ਅਸੀਂ ਸੋਧਾਂ ਕਰਾਂਗੇ, ਪਰ ਇਹਨਾਂ ਨੇ ਚੋਰੀ ਲਾਗੂ ਕਰਤੀਆਂ ਉਹ ਹਦਾਇਤਾਂ। ਸਾਨੂੰ ਉਦੋਂ ਪਤਾ ਲੱਗਿਆ ਜਦੋਂ ਇਹਨਾਂ ਨੇ ਉਹ ਪਾ ਤਿਆ ਜੀ ਇਹ ਜਿਹੜੀਆਂ ਹਦਾਇਤਾਂ ਹੈ, ਇਹ ਲਾਗੂ ਹੈ। ਤੇ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਾਂ ਤਾਂ ਇਹ ਹਦਾਇਤਾਂ ਰੱਦ ਕਰਨ, ਨਹੀਂ ਅਸੀਂ ਸੰਘਰਸ਼ ਕਰਾਂਗੇ। ਅਸੀਂ ਕੋਰਟ ਰਾਹੀਂ ਵੀ ਇਹਨੂੰ ਜਿਹੜਾ ਹੈਗਾ ਇਹਦੇ ਖਿਲਾਫ ਲੜਾਂਗੀਆਂ ਤੇ ਅਸੀਂ ਸੰਘਰਸ਼ ਵੀ ਕਰਾਂਗੀਆਂ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਜਿਹੜੇ ਸਾਡੇ, ਅਸੀਂ ਆਪਦੇ ਸੰਘਰਸ਼ਾਂ ਨਾਲ ਲਏ ਹੱਕ ਸੀਗੇ, ਇਹ ਉਹਨਾਂ ਤੇ ਵੀ ਡਾਕੇ ਮਾਰ ਰਹੇ ਆ, ਉਹ ਵੀ ਖੋਹ ਰਹੇ ਆ। ਸੋ ਇਹ ਸਾਰੇ ਮੁੱਦੇ ਆ ਜਿਹੜੇ ਮੈਂ ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ। ਤੇ ਮੈਂ ਨਾਲ ਸਾਰੀਆਂ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਕਹਿਣਾ ਚਾਹੁੰਦੀ, ਭੈਣੋ ਸੁਚੇਤ ਹੋ ਜਾਓ। ਇਹ ਤੁਹਾਨੂੰ ਪਾੜ ਰਹੇ ਆ, ਤੁਹਾਨੂੰ ਲੁੱਟ ਰਹੇ ਆ, ਨਾਲੇ ਤੁਹਾਨੂੰ ਕੁੱਟ ਰਹੇ ਆ, ਨਾਲੇ ਤੁਹਾਡੇ ਤੇ ਜ਼ੁਲਮ ਕਰ ਰਹੇ ਆ। ਸੋ ਇਹਨਾਂ ਦੇ ਜ਼ੁਲਮਾਂ ਦੇ ਖਿਲਾਫ ਖੜੀਆਂ ਹੋਵੋ, ਸੁਚੇਤ ਹੋਵੋ ਤੇ ਲੜੋ। ਇਹਨਾਂ ਦੀ ਜਿਹੜੀ ਗੁੰਡਾਗਰਦੀ ਆ, ਉਹਦੇ ਖਿਲਾਫ ਆਪਾਂ ਆਵਾਜ਼ ਚੁੱਕੀਏ ਤੇ ਸੰਘਰਸ਼ ਕਰੀਏ ਤੇ ਜਥੇਬੰਦੀ ਦਾ ਸਾਥ ਦਿਓ ਸਾਰੀਆਂ ਰਲ ਕੇ। ਧੰਨਵਾਦ।